ਸਤਿ ਸ਼੍ਰੀ ਅਕਾਲ। ਸਾਡੇ ਘਰ ਅੱਜ ਆਏ ਆ ਸ਼ਹਿਰੀਏ ਮਹਿਮਾਨ। ਚਾਹ ਪਾਣੀ ਪੀ ਕੇ ਦੁਪਹਿਰ ਤੋਂ ਬਾਅਦ ਚਲੇ ਗਏ ਖੇਤਾਂ ਵੱਲ। ਤਿੰਨੋਂ ਅਸੀਂ ਆਪਸ ਵਿੱਚ ਦਰਾਣੀਆਂ ਜਠਾਣੀਆਂ ਆ। ਧੁੰਦ ਬਹੁਤ ਪਈ ਆ, ਠੰਡੀ ਹਵਾ ਚੱਲਦੀ ਆ। ਇਹ ਆ ਸਾਡੇ ਸ਼ਰਾਰਤੀ ਬੱਚੇ, ਇਹਨਾਂ ਲਈ ਕੋਈ ਠੰਡ ਨਹੀਂ ਹੈਗੀ। ਕਹਿੰਦੇ ਮੋਟਰ ਚਲਾਓ ਤੇ ਅਸੀਂ ਨਹਾਉਣਾ ਆ। ਇਹ ਤਾਂ ਬਾਈ ਚਾਂਸ ਆਪਾਂ ਚਾਬੀ ਘਰ ਭੁੱਲ ਗਏ ਮੋਟਰ ਦੀ, ਨਹੀਂ ਤਾਂ ਇਹਨਾਂ ਨੇ ਨਹਾ ਕੇ ਸਾਹ ਲੈਣਾ ਸੀ। ਅਗਲੀ ਸਵੇਰ ਸ਼ਾਹ ਵੇਲੇ ਦਾ ਖਾਣਾ ਬਣਾਉਣ ਦੀ ਡਿਊਟੀ ਸਾਂਭ ਲਈ ਸ਼ਰਨ ਕੌਰ ਤੇ ਬੇਬੀ ਭਾਬੀ ਜੀ ਨੇ। ਮੇਰੀ ਕਰਾ ਦਿੱਤੀ ਛੁੱਟੀ। ਇੱਧਰ ਸ਼ਰਨ ਕੌਰ ਲੱਗੇ ਹੋਏ ਆ ਗਾਜਰਾਂ ਕੱਦੂਕਸ ਕਰਨ GAJRELA ਬਣਾਉਣ ਲਈ। ਇੱਧਰ ਬਾਹਰ ਮੈਂ ਚੁੱਲ੍ਹੇ ਵਿੱਚ ਬਾਲ ਦਿੱਤੀ ਅੱਗ ਤੇ ਭਾਬੀ ਜੀ ਨੇ ਚਾੜ੍ਹ ਦਿੱਤਾ ਪਤੀਲਾ ਗਜਰੇਲੇ ਵਾਸਤੇ। ਇੱਧਰ ਅੰਦਰ ਗੈਸ ਤੇ ਲੱਗੇ ਹੋਏ ਆ ਸ਼ਰਨ ਜੀ ਗੋਭੀ ਵਾਲੇ ਪਰੌਂਠੇ ਬਣਾਉਣ। ਇਹ ਦੋਨੋਂ ਖਾਣਾ ਬਣਾਉਣ ਦੇ ਬਹੁਤ ਸ਼ੌਕੀਨ ਆ ਤੇ ਬਹੁਤ ਟੇਸਟੀ ਖਾਣਾ ਬਣਾਉਂਦੇ ਆ। ਇੱਧਰ ਭਾਬੀ ਜੀ ਲੱਗੇ ਆ ਦਹੀਂ ਨੂੰ ਤੁਖਾਰ ਲਗਾਉਣ। ਇੱਕ ਕੋਇਲਾ ਬਲਦਾ ਲੈ ਕੇ ਉਹਦੇ ਤੇ ਹੁਣ ਪਾਉਣਗੇ ਇੱਕ ਚਮਚ ਸਰ੍ਹੋਂ ਦਾ ਤੇਲ। ਇਹਦੇ ਵਿੱਚੋਂ ਪੂਰੀ ਤਰ੍ਹਾਂ ਧੂੰਆਂ ਨਿਕਲ ਗਿਆ। ਖਾਲੀ ਗੜਵੀ ਧੂੰਏਂ ਤੇ ਉਲਟਾ ਦਿੱਤੀ। ਥੋੜ੍ਹੀ ਦੇਰ ਬਾਅਦ ਚੁੱਕ ਕੇ ਉਹਦੇ ਤੇ ਢੱਕਣ ਜਲਦੀ ਨਾਲ ਦੇ ਦਿੱਤਾ ਤਾਂ ਕਿ ਧੂੰਆਂ ਬਾਹਰ ਨਾ ਨਿਕਲੇ। ਹੁਣ ਜਲਦੀ ਨਾਲ ਦਹੀਂ ਆ ਜਿਹੜਾ ਧੂੰਏਂ ਵਾਲੀ ਗੜਵੀ 'ਚ ਪਾ ਦਿੱਤਾ। ਥੋੜ੍ਹੇ ਟਾਈਮ ਲਈ ਇਹਨੂੰ ਢੱਕ ਕੇ ਰੱਖ ਦਿੱਤਾ। ਫਿਰ ਇਹਦੇ ਵਿੱਚ ਪਾਇਆ ਹਰੀਆਂ ਮਿਰਚਾਂ, ਲੂਣ, ਮਸਾਲਾ ਤੇ ਅੱਧਾ ਚਮਚ ਖੰਡ ਪਾ ਕੇ ਇਹਨੂੰ ਮਿਕਸ ਕਰ ਦਿੱਤਾ। ਹੁਣ ਪਾਇਆ ਇਹਦੇ ਵਿੱਚ ਹਰਾ ਧਨੀਆ ਤੇ ਫਿਰ ਪਾ ਦਿੱਤੀਆਂ ਦਹੀਂ ਵਾਲੀਆਂ ਪਕੌੜੀਆਂ। ਇਹਦੇ ਵਿੱਚ ਜੀਰਾ ਵੀ ਭੁੰਨ ਕੇ ਪਾ ਸਕਦੇ ਹਾਂ। ਲਓ ਜੀ, ਦਹੀਂ ਹੁਣ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਗਿਆ ਹੈ। ਇੱਧਰ ਗਜਰੇਲੇ ਦੇ ਵਿੱਚ ਚੀਨੀ ਪਾ ਦਿੱਤੀ ਭਾਬੀ ਜੀ ਨੇ। ਹੁਣ ਹੁਣ ਡਰਾਈ ਫਰੂਟਸ, ਦੁੱਧ ਦੀ ਮਲਾਈ, ਦੁੱਧ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਚੁੱਲ੍ਹੇ ਤੇ ਬਣਾਉਣ ਦਾ ਖਾਣਾ ਤਾਂ ਅਲੱਗ ਹੀ ਟੇਸਟ ਹੁੰਦਾ ਹੈ। ਗਜਰੇਲਾ ਬਣ ਕੇ ਤਿਆਰ ਹੋ ਗਿਆ। ਸ਼ਾਹ ਵੇਲੇ ਦੇ ਵਿੱਚ ਗੋਭੀ ਵਾਲੇ ਪਰੌਂਠੇ, ਤੁਖਾਰ ਵਾਲਾ ਦਹੀਂ ਤੇ ਗਜਰੇਲਾ, ਸਭ ਨੂੰ ਖਾ ਕੇ ਬੜਾ ਮਜ਼ਾ ਆਇਆ ਤੇ ਇਹਨਾਂ ਭੈਣ ਜੀਆਂ ਦਾ ਧੰਨਵਾਦ ਕੀਤਾ।